ਤੁਸੀਂ ਦਰਿਆ ਦੇ ਹੁੰਦਾ, ਦਰਿਆ ਦਾ ਤੁਸੀਂ ਵੇਖਣ ਜਾਇਆ ਕਰੋਗੇ ਤੇ ਵੇਖਿਆ ਜੇ ਅਠੱਤੀਆਂ ਸਾਲਾਂ ਬਾਅਦ ਫੇਰ ਅਠਾਸੀ ਦਾ ਹੜ੍ਹ ਆਇਆ, ਮੁੜ ਕੇ ਹੁਣ ਆਇਆ ਨਾ ਕਿ ਜੋ ਕਿ ਅਕਾਲੀ ਦਲ ਦੇ ਉਮੀਦਵਾਰ ਸਾਡੇ ਭਾਜੀ ਸਮਰਾ।
ਜਦੋਂ ਬਾਦਲ ਦਾ ਰਾਜ ਸੀ ਨਾ, ਉਦੋਂ ਕਣਕ ਵੀ ਖੋਲ੍ਹ ਕੇ ਆਉਂਦੀ ਸੀ, ਦਾਲ ਛੋਲੇ ਆਉਂਦੇ ਹੁੰਦੇ ਸੀ। ਤੇ ਹੁਣ ਸਾਡਾ ਕੰਮ ਹੋ ਗਿਆ ਆ ਭੀਖ ਵਾਲਾ ਹਿਸਾਬ ਨਾਲ ਉਹਨਾਂ ਕਰਤਾ ਸਾਡਾ ਕੰਮ।
ਸਾਰੇ ਨਹਾਉਂਦੇ ਹੁੰਦੇ ਆ ਸਰੋਕੇ ਨਾਲ ਹੜ੍ਹਾਂ ਦੇ ਵਿੱਚ। ਇਹ ਫਰਜ਼ ਤਾਂ ਬਣਦੇ ਸਰਕਾਰਾਂ ਦੇ, ਪਰ ਸਰਕਾਰਾਂ ਫੇਲ ਹੋ ਗਈਆਂ
ਬੋਲੇ ਸੋ ਨਿਹਾਲ।
ਤੇ ਇੱਕ ਬਦਲਾਅ ਦੇ ਚੱਕਰ 'ਚ ਪਾਈਆਂ ਸੀ ਵੀ ਇੱਕ ਬਦਲਾਅ ਪਤਾ ਨਹੀਂ ਪੰਜਾਬ 'ਚ ਕਿਹੜਾ ਆਉਣਾ। ਅਸੀਂ ਇਹ ਗੱਲ ਸੋਚੀ ਵੀ ਸ਼ਾਇਦ ਪਤਾ ਨਹੀਂ ਕਿਹੜਾ ਬਦਲਾਅ ਆ ਜਾਣਾ। ਹੰਢਾਈ ਆ ਸਰਕਾਰ। ਤੁਸੀਂ ਵੇਖਿਆ ਵੀ ਬਾਪੂ ਬਾਦਲ ਦੀਆਂ ਜਿੰਨੀਆਂ ਸਹੂਲਤਾਂ ਸੀ ਸਾਰੀਆਂ ਉਦੋਂ ਹੀ ਮਿਲਦੀਆਂ ਰਹੀਆਂ, ਉਸ ਤੋਂ ਬਾਅਦ ਸਾਰੀਆਂ ਬੰਦ ਹੋ ਗਈਆਂ। ਚਾਹੇ ਬੱਚੇ ਸਕੂਲ ਜਾਂਦੀਆਂ ਸੀ ਲੜਕੀਆਂ, ਉਹਨਾਂ ਨੂੰ ਸਾਈਕਲ ਵੰਡੇ ਜਾਂਦੇ ਸੀ, ਚੱਕਰ 'ਚ ਵੜ ਗਏ। ਇਸ ਕਰਕੇ ਹੁਣ ਆਪਾਂ ਸਾਰੇ, ਮੈਂ ਤਾਂ ਧੰਨਵਾਦ ਕਰੂੰਗਾ ਵੀ ਇਹਨਾਂ ਨੌਜਵਾਨਾਂ ਨੇ, ਇਹਨਾਂ ਸਾਰਿਆਂ ਨੇ।
ਕੀ ਪ੍ਰੋਗਰਾਮ ਹੈਗਾ?
ਅੱਜ ਪਿੰਡ ਛੋਟੇ ਫਤਿਹਵਾਲ ਪਹੁੰਚੇ ਆ, ਜਿੱਥੇ ਬਾਜ ਸਿੰਘ ਹੋਣੀ, ਮੁਖੇ ਹੋਣੀ, ਜੋਧਵੀਰ ਹੋਣੀ, ਸਾਰੀਆਂ ਇਹਨਾਂ ਦੀ ਟੀਮ ਜਿਹੜੀ ਆ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕੀਤਾ। ਇਹਨਾਂ ਨੇ ਬਹੁਤ ਵੱਡਾ ਇੱਕ ਬਦਲਾਅ ਦੇ ਚੱਕਰ 'ਚ ਇਹਨਾਂ ਦਿਨ ਰਾਤ ਇੱਕ ਕਰਕੇ ਇੱਥੋਂ ਜਿਹੜੀ ਝਾੜੂ ਦੀ ਸਰਕਾਰ ਬਣਾਈ ਸੀ ਤੇ ਐਮ ਐਲ ਏ ਬਣਾਇਆ।
ਬਣਾਏ ਸੀ, ਸਹੀ ਗੱਲ ਬਣਾਏ, ਪਰ ਮੁੱਲ ਨਹੀਂ ਪਾਇਆ।
ਇਹਨਾਂ ਨੇ ਇਹਨਾਂ ਦੇ ਮਤਲਬ ਮੇਰੇ ਲਾਗੇ ਬੈਠਾ ਉਹ ਆਪ ਹੀ ਬੋਲੀ ਜਾਣ ਡਿਆ ਭਾ ਮੁਖਾ ਵੀ ਇਹਨਾਂ ਮੁੱਲ ਹੀ ਨਹੀਂ ਪਾਇਆ ਕਿਸੇ ਦਾ, ਵੀ ਸਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ। ਇਸ ਕਰਕੇ ਅੱਜ ਮੈਂ ਅਜੇ ਬੇਸ਼ੱਕ ਸਾਲ ਪਿਆ ਆ ਸਰਕਾਰ 'ਚ, ਪਰ ਇਹ ਮੈਨੂੰ ਕਹਿਣ ਲੱਗੇ ਵੀ ਅਸੀਂ ਸਾਰਿਆਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ, ਤੇ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਕਿ ਇਹ ਸਾਡੇ ਪਰਿਵਾਰ 'ਚ ਆਏ ਆ, ਪਰਿਵਾਰ ਵੱਡਾ ਕੀਤਾ। ਇਸੇ ਤਰ੍ਹਾਂ ਇਹ ਸੰਕੇਤ ਆ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨ ਜਾ ਰਹੀ ਆ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ।
ਲੱਗ ਰਿਹਾ ਪੂਰਾ ਫਤਿਹਵਾਲ ਹੀ ਅੱਜ ਸ਼ਾਮਲ ਹੋ ਗਿਆ।
ਹਾਂਜੀ ਹਾਂਜੀ
ਹਾਂ, ਇਹਨਾਂ ਦਾ ਧੰਨਵਾਦ ਜੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਇਹ ਇੱਕ ਬਦਲਾਅ ਸੀ, ਬਦਲਾਅ ਬਹੁਤ ਵੱਡਾ ਸੀ।
ਹਾਂਜੀ ਹਾਂਜੀ।
ਅੱਜ ਉਹੀ ਬਦਲਾਅ ਸਾਰਾ ਜਿਹੜਾ ਆ ਉਹ ਘਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ, ਕਿਉਂਕਿ ਇਹ ਪੰਥਕ ਹਲਕਾ ਸੀ ਸ਼ੁਰੂ ਤੋਂ, ਇੱਥੋਂ ਬਹੁਤ ਬਹੁਤ ਵਾਰ ਅਕਾਲੀ ਦਲ ਨੇ ਇੱਥੇ ਜਿਹੜਾ ਐਮ ਐਲ ਏ ਬਤੌਰ ਐਮ ਐਲ ਏ ਸੇਵਾ ਕੀਤੀ ਹੈ ਇਸ ਹਲਕੇ ਦੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਛੋਟਾ ਫੱਤੇਵਾਲ ਭਾਜੀ ਹੁਣੇ ਆਏ ਸੀ ਤੇ ਇਸ ਤਰ੍ਹਾਂ ਦੀ ਬੇਨਤੀ ਆ, ਆਪਾਂ ਨਾ ਝਾੜੂ ਆ ਰਹੇ ਆ, ਖੁਦ ਨਾਲ ਵਰਕਰ ਰਹੇ ਆ, ਬੜੀ ਮਿਹਨਤ ਕੀਤੀ ਆ, ਪਰ ਇਸ ਚੀਜ਼ ਦਾ ਉਹਨੇ ਮੁੱਲ ਨਹੀਂ ਪਾਇਆ ਸਾਡਾ। ਕੋਈ ਵੀ ਕੰਮ ਵਾਸਤੇ ਜਾਂਦੇ ਹੁੰਦੇ ਹਾਂ, ਉੱਥੇ ਇਹਨੇ ਆਖਣਾ ਬਾਹਰ ਰੁਕੋ, ਕਰ ਦਿੰਦੇ ਹਾਂ। ਕੋਈ ਵੀ ਕੰਮ ਹੋਣਾ ਇਹਨੇ ਫੋਨ ਰਾ ਆਪਣੀ ਮਰਜ਼ੀ ਨਾਲ, ਇਹਨੇ ਕੋਈ ਵੀ ਕੰਮ ਇਹਨਾਂ ਇਹਨੇ ਵਾਲੀ ਸਾਡੇ ਕਹਿਣ 'ਤੇ ਕਿਸੇ ਤਰ੍ਹਾਂ ਨਹੀਂ ਚੱਲਿਆ, ਸਾਡੀ ਮਿਹਨਤ ਦਾ ਨਹੀਂ ਇਹਨੇ ਮੁੱਲ ਪਾਇਆ। ਬਾਕੀ ਦੂਜਾ ਨੰਬਰ ਇਹ ਗੱਲ ਆ, ਜਿਸ ਤਰ੍ਹਾਂ ਆਪਾਂ ਇੱਥੋਂ ਇਕੱਠੇ ਤੁਰੇ ਹਾਂ, ਪਹਿਲੂ ਕੁਛ ਗੱਲਾਂ ਹੋਰ ਹੀ, ਹੁਣ ਗੱਲਾਂ ਕੁਝ ਹੋਰ ਕਰ ਗਿਆ।
ਫਿਰ ਇਸ ਕਰਕੇ ਆਪਾਂ ਨੂੰ ਇਹੋ ਜਿਹੀ ਸਰਕਾਰ ਦੀ ਕੋਈ ਲੋੜ ਨਹੀਂ ਹੈਗੀ। ਸਾਨੂੰ ਆਵੇ ਭਾਜੀ ਸਾਡੇ ਆਏ ਨੇ, ਆਪਾਂ ਜਿੱਧਰ ਦੀ ਅੱਜ ਤੋਂ ਪਿੱਛੇ ਬਾਪੂ ਹੁਣੇ ਬਣੇ ਸੀ, ਸਾਨੂੰ ਸਹੂਲਤਾਂ ਮਾੜੀ ਕੌਮ ਨੂੰ ਸੀ, ਤੇ ਆਪਾਂ ਉੱਧਰ ਸਾਰੇ ਭਰਾ ਸ਼ਾਮਲ ਹੋਏ ਆ। ਬਾਕੀ ਬੇਨਤੀ ਆ, ਜਿਹੜਾ ਵੀ ਉਹਦੇ ਨਾਲ ਆ ਕਿਸ ਤਰ੍ਹਾਂ ਵੀ ਉਹ ਆਪਣੀ ਸੋਚ ਨਾਲ ਚੱਲੋ, ਗਾਂਹ ਆਉਣ ਵਾਲਾ ਸਮੇਂ ਤੇ ਚੱਲੋ, ਕਿੱਦਾਂ ਕਰਨੀ ਕਿੱਦਾਂ ਨਹੀਂ। ਇਹ ਤੇ ਇਹਨੇ ਤੇ ਪਾਣੀ ਹੰਡੇ ਲਾ ਦਿੱਤਾ ਇੱਕ ਵਾਰ। ਇਹੋ ਬੇਨਤੀ ਆ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਹਾਂਜੀ, ਕੀ ਨਾਂ ਹੈ?
ਅ, ਮਹਤਾਰ ਸਿੰਘ।
ਕਿਹੜਾ ਪਿੰਡ ਆ?
ਛੋਟਾ ਫਤਿਆਲ।
ਕੀ ਮਸਲਾ ਸੀਗਾ ਤੁਹਾਡਾ?
ਮਸਲਾ ਸਾਡਾ ਇਹੋ ਹੀ ਅ, ਜੀ, ਆਪਾਂ ਬੜਾ ਜ਼ੋਰ ਨਾਲ ਬਣਾਇਆ ਇਹਨੂੰ ਆਪਾਂ ਝਾੜੂ ਸਰਕਾਰ ਨੂੰ, ਪਰ ਸਾਡਾ ਮੁੱਲ ਨਹੀਂ ਪਾਇਆ ਕੋਈ।
ਹਾਂਜੀ।
ਹਾਂਜੀ, ਤੇ ਫਿਰ ਆਪਾਂ ਅਕਾਲੀ ਦਲ ਜਾਣ ਵੜੇ ਆ, ਭਾਜੀ ਨੂੰ ਫਿਰ ਸੱਦਿਆ।
ਅੱਜ ਕਿੰਨੇ ਕਿੰਨੇ ਪਰਿਵਾਰ ਸ਼ਾਮਲ ਹੋਏ ਜੀ? ਕਿੰਨੇ ਪਰਿਵਾਰ ਸ਼ਾਮਲ ਹੋਏ ਜੀ?
ਹੁਣ ਸਾਡਾ ਸਾਰਾ ਸਾਰਾ ਫਤਿਹ ਸਾਹਿਬ, ਛੋਟਾ ਫਤਿਹ, ਸਾਰਾ ਫਤਿਹ ਹੋ ਗਿਆ।
ਕਿਹੋ ਜਿਹੀਆਂ ਦਿੱਕਤਾਂ ਆ ਗਈਆਂ ਸੀਗੀਆਂ?
ਹਾਂਜੀ ਹਾਂਜੀ।
ਕਿੱਦਾਂ ਦੀਆਂ ਦਿੱਕਤਾਂ ਸੀ?
ਜਦ ਤੂੰ ਦੱਸ, ਮੈਨੂੰ ਚੇਤਾ ਨਹੀਂ ਆਉਂਦਾ।
ਹਰ ਮੁਸ਼ਕਲ ਵਾਲੇ ਸਾਨੂੰ ਝਾੜੂ ਬਣਾ ਕੇ, ਝਾੜੂ ਦੀ ਸਰਕਾਰ ਬਣਾਉਣ 'ਤੇ ਸਾਨੂੰ ਬਹੁਤ ਹੀ ਨੁਕਸਾਨ ਹੋਇਆ,
ਹਾਂਜੀ।
ਘਾਟਾ ਬਹੁਤ ਪਿਆ।
ਬਹੁਤ ਘਾਟਾ ਪਿਆ ਸਾਨੂੰ। ਅਸੀਂ ਰਾਤ ਦਿਨ ਇੱਕ ਮਿਹਨਤ ਕਰਕੇ ਅਸੀਂ ਉਹਨਾਂ ਨੂੰ ਬਣਾਇਆ ਸੀ, ਪਰ ਸਾਨੂੰ ਉਸ ਚੀਜ਼ ਦਾ ਮੁੱਲ ਨਹੀਂ ਮੁੜਿਆ। ਸਾਨੂੰ ਤਕਰੀਬਨ ਮੁਸ਼ਕਲਾਂ ਬਹੁਤ ਆਈਆਂ। ਅਸੀਂ ਉਹ ਮੁਸ਼ਕਲਾਂ ਨੂੰ ਪਾਸੇ ਕਰਨ ਵਾਸਤੇ ਅਸੀਂ ਸਮਰਾ ਸਾਹਿਬ ਦੇ ਕੋਲ ਗਏ, ਉਹਨਾਂ ਨੇ ਸਾਨੂੰ ਗਲ ਨਾਲ ਲਾਇਆ। ਅਸੀਂ ਇੱਕ ਵਾਰੀ ਪਹੁੰਚੇ ਅਤੇ ਸਾਨੂੰ ਟਰਾਲੀ ਕਣਕ ਦੀ ਦੇ ਦਿੱਤੀ ਆ, ਬੀਜ ਜਿਹੜਾ ਖਾਦ ਸਟੋਰ ਬੀਜ ਆ, ਉਹ ਸਾਨੂੰ ਬੀਜ ਬਹੁਤ ਦਿੱਤਾ ਵਾ। ਨਹੀਂ ਤਾਂ ਸਾਨੂੰ ਝਾੜੂ ਵਾਲੀ ਸਰਕਾਰ ਵੱਲੋਂ ਸਾਨੂੰ ਕੋਈ ਪੰਜ ਰੁਪਏ ਦੀ ਵੀ ਨਹੀਂ ਕੋਈ ਚੀਜ਼ ਸਾਨੂੰ ਮਿਲੀ ਜਦੋਂ ਦੇ ਉਹ ਬਣੇ ਨੇ। ਸਾਨੂੰ ਘਾਟਾ ਹੀ ਘਾਟਾ ਆਇਆ। ਬਸ ਇਹ ਬੇਨਤੀ ਕਰਨਾ ਕਿ ਆਪਾਂ ਸਾਰੇ ਪਰਿਵਾਰ ਸਾਰਾ ਕਾਫੀ ਪਿੰਡ ਹੀ ਸਾਰਾ ਗੱਲ ਕੀ ਇਕੱਠਾ ਹੋ ਚੁੱਕਾ ਵਾ, ਸਾਰਾ ਪਿੰਡ ਹੀ ਨਾਲ ਹੋਇਆ ਸਾਡੇ।
ਕਿੰਨੇ ਪਰਿਵਾਰ ਸ਼ਾਮਲ ਹੋਏ ਆ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.